ਜਿਹੜਾ ਸੰਗਰਾਂਦ ਤੋਂ ਸ਼ੁਰੂ ਕੀਤਾ ਹੈਗਾ ਨਿਰੰਤਰ ਚੱਲ ਰਿਹਾ ਸਾਰੀ ਕਲੀਆਂ ਖਿਲ ਕਰ ਮਗਨ ਹੋਏ ਪ੍ਰਭੂ ਚੱਲ ਕੇ ਹਮਾਰੇ ਧਾਮ ਅਵੇ ਤੋ ਲੈ ਕੇ ਰਾਤ ਨੂੰ 10 ਵਜੇ ਤੱਕ ਤਕਰੀਬਨ ਜਨ 3-4 ਹਜ਼ਾਰ ਸਾਧੂ ਨੇ ਜਿਹੜੇ ਲੰਗਰ ਛਕਦੇ ਨੇ ਆਏ ਹੈ ਰਾਮ ਆਏ ਹੈ ਰਾਮ ਆਏ ਹੈ ਦਰਸ਼ਨ ਦੇਣੇ ਰਾਮ ਆਏ ਹੈ ਨਕਦਾ ਉਹੀ ਲੰਗਰ ਹੈ ਜਿਹੜਾ ਗੁਰੂ ਨਾਨਕ ਸਾਹਿਬ ਨੇ 20 ਰੁਪਿਆ ਦੇ ਨਾਲ ਸਟਾਰਟ ਕੀਤਾ ਅੱਜ ਉਹੀ ਵਰਤ ਰਿਹਾ ਗੁਰੂ ਨਾਨਕ ਦੇ ਰਾਮ ਆਏ ਹੈ سزا ਹੈ ਹੁਣ ਕਾ ਦਵਾਰ ਦਵਾਰ ਸਿ ਸਟਿਕੇ ਦੁਲਾ ਗੁਰੂ ਨਾਨਕ ਸਾਹਿਬ ਮਹਾਰਾ ਦੀ ਕਿਰਪਾ ਤੇ ਬਿਨਾ ਅਜੋਧਿਆ ਆਇਆ ਹੀ ਨਹੀਂ ਸੀ ਜਾਣਾ ਰੇ ਸ਼ਾਮ ਆਏ ਹੈ ਪ੍ਰਾਮ ਆਏ ਤੋੜੇ ਨਾਜ਼ਰਾਂ ਦੇ ਨਾਲ ਕੰਟਰੋਵਰਸੀਆਂ ਜੋੜ ਦਿੱਤੀਆਂ ਜਾਂਦੀਆਂ ਨੇ ਹਰ ਬੰਦੇ ਦਾ ਆਪਣਾ ਆਪਣਾ ਕਰਮ ਹੈ ਆਪਣਾ ਕਰਮ ਹੈ ਆਪਣੇ ਦੇਸ਼ ਦੀ ਸੇਵਾ ਕਰਨੀ ਆਪਣੇ ਰਾਸ਼ਟਰ ਦੀ ਸੇਵਾ ਕਰਨੀ ਆਪਣੇ ਧਰਮ ਤੇ ਚੱਲਣਾ ਤੇ ਸੱਚ ਤੇ ਡਟ ਕੇ ਪੈਰਾ ਦੇਣਾ ਜੀ ਇਹ ਗੁਰੂ ਨਾਨਕ ਸਾਹਿਬ ਨੇ ਜੋ અપਾਰ ਕਿਰਪਾ ਕੀਤੀ ਅਸੀਂ ਉਤੇ ਪੈਰਾ ਦੇ ਰਹੇ ਨੇ ਉਹ ਆਪਣਾ ਕਰਮ ਕਰੇ ਨੇ ਕਿਉਂਕਿ ਦੇਵਤਿਆਂ ਨੇ ਆਪਣਾ ਕੰਮ ਕਰਨਾ ਦਾਇਤਾਂ ਨੇ ਆਪਣਾ ਕੰਮ ਕਰਨਾ ਸਾਰੀ ਕਲੀਆਂ ਖਿਲ ਕਰਮਗਨ ਹੋਈ ਪ੍ਰਭੂ ਚੱਲ ਕੇ ਹਮਾਰੇ ਧਾਮ ਸਸਿਗਾਲ ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ ਤੇ ਮੈਂ ਹਾਂ ਦਿਲਸ਼ੇਰ ਅਸੀਂ ਅਸਲ ਯੋਧਿਆ ਮੌਜੂਦ ਹਾਂ ਅਯੁੱਧਿਆ ਦੇ ਵਿੱਚ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਜਥੇਦਾਰ ਹਰਜੀਤ ਸਿੰਘ ਜੀ ਰਸੂਲਪੁਰ ਪੀਜੀ ਚੰਡੀਗੜ੍ਹ ਤੋਂ ਲੰਗਰ ਦੀ ਸੇਵਾ ਚੱਲਦੀ ਆ ਰਹੀ ਸੀ ਜੋ ਅੱਜ ਅਯੁੱਧਿਆ ਤੱਕ ਪਹੁੰਚ ਚੁੱਕੀ ਹੈ ਨਾ ਗੱਲਬਾਤ ਕਰਦੇ ਆਂ ਬਾਬਾ ਜੀ ਪਹਿਲਾਂ ਜਗਨਨ ਬਾਬਾ ਸਾਹਿਬ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਬ ਬਾਬਾ ਜੀ ਇੱਥੇ ਅਯੁੱਧਿਆ ਚ ਲੰਗਰ ਲਗਾਏ ਗਏ ਨੇ ਪਹਿਲਾਂ ਇਹਨਾਂ ਬਾਰੇ ਜਾਣਕਾਰੀ ਦਿਓ ਦੇਖੋ ਲੰਗਰ ਜਿਹੜਾ ਸੰਗ੍ਰਾਂਤ ਤੋਂ ਸ਼ੁਰੂ ਕੀਤਾ ਹੈਗਾ ਨਿਰੰਤਰ ਚੱਲ ਰਿਹਾ ਹੈ ਸਵੇਰੇ 5 ਵਜੇ ਤੋਂ ਸਟਾਰਟ ਹੋਣਾ ਚਾਰ ਦਾ ਮੰਦਿਰ ਆ ਬਹੁਤ ਇਤਿਹਾਸਕ ਮੰਦਿਰ ਹੈ ਜਿਹੜੇ ਮਹਾਪੁਰਖ ਨੇ ਉਹ ਚੇਅਰਮੈਨ ਨੇ ਇਸ ਟਰਸਟ ਦੇ ਬੜੇ ਸਤਕਾਰਯੋਗ ਨੇ ਇੰਨੇ ਕੁ ਪ੍ਰੇਮ ਕਰਦੇ ਕੋਈ ਅੰਤ ਨਹੀਂ ਸਵੇਰ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ ਤਕਰੀਬਨ ਜਾਂ 3-4000 ਸਾਧੂ ਨੇ ਜਿਹੜੇ ਲੰਗਰ ਛਕਦੇ ਨੇ ਤੇ ਉਹ ਗੁਰੂ ਨਾਨਕ ਦਾ ਉਹੀ ਲੰਗਰ ਹੈ ਜਿਹੜਾ ਗੁਰੂ ਨਾਨਕ ਸਾਹਿਬ ਨੇ 20 ਰੁਪਿਆ ਦੇ ਨਾਲ ਸਟਾਰਟ ਕੀਤਾ ਅੱਜ ਉਹੀ ਵਰਤ ਰਿਹਾ ਹੈ ਇਹ ਧਰਤੀ ਅਯੋਧਿਆ ਜਿਹਨੂੰ ਤਿੰਨ ਪਾਤਸ਼ਾਹੀਆਂ ਦੀ ਚਰਨਛੋਹ ਪ੍ਰਾਪਤ ਹੈ ਉਸੇ ਧਰਤੀ ਤੇ ਦੁਬਾਰਾ ਸੇਵਾ ਕਰਨ ਦਾ ਮੌਕਾ ਮਿਲਦਾ ਮਿਲ ਰਿਹਾ ਜੇ ਕਹਿ ਸਕਦੇ ਬਾਬੇ ਨਾਨਕ ਦੀ ਲੰਗਰ ਦੀ ਪ੍ਰਥਾ ਨੂੰ ਦੁਬਾਰਾ ਇੱਥੇ ਤੁਸੀਂ ਜਲਾ ਰਹੇ ਹੋ ਆ ਦੇਖੋ ਗੁਰੂ ਨਾਨਕ ਸਾਹਿਬ ਮਹਾਰਾ ਦੀ ਕਿਰਪਾ ਤੇ ਬਿਨਾ ਅਯੋਧਿਆ ਆਇਆ ਹੀ ਨਹੀਂ ਸੀ ਜਾਣਾ ਜੀ ਅਗਰ ਉਹਨਾਂ ਦਾ ਸਿਰ ਤੇ ਹੱਥਾਂ ਅੱਜ ਗੁਰੂ ਨਾਨਕ ਸਹਿਬ ਮਹਾਰਾਜ ਨੇ ਕਿਰਪਾ ਕੀਤੀ ਤਾਂ ਅਸੀਂ ਅਜੋਦੇ ਆਏ ਆਂ ਨਹੀਂ ਅੱਜ ਦੇ ਯੁੱਗ 'ਤਾਂ ਆਪਣੇ ਬੱਚਿਆਂ ਨੂੰ ਨਹੀਂ ਪ੍ਰਸ਼ਾਦਾ ਵੰਦਾ ਸ਼ਕਾ ਸਕਦਾ ਸੋ ਗੁਰੂ ਨਾਨਕ ਨੇ ਬੜੀ ਕਿਰਪਾ ਕੀਤੀ ਕਿ ਅੱਜ ਲੱਖਾਂ ਸਾਧੂਆਂ ਨੂੰ ਉਹਰੇ ਦਰਸ਼ਨ ਕਰਨ ਦਾ ਮੌਕਾ ਮਿਲਦਾ ਹੈ ਇੱਥੇ ਬੇਅੰਤ ਸੰਗਤਾਂ ਦੇ ਜੋੜੇ ਝਾਣ ਦਾ ਮੌਕਾ ਮਿਲਦਾ ਕਿੰਨੇ ਕ ਸਾਧੂ ਨੇ ਜਿਹੜੇ ਕਿਸ ਵੱਖ-ਵੱਖ ਰੂਪ ਦੇ ਵਿੱਚ ਅੱਜ ਇੱਥੇ ਇਕੱਤਰ ਹੋਏ ਨੇ ਉਹਨਾਂ ਨੂੰ ਲੰਗਰ ਛਕਾਉਣ ਦਾ ਵੀ ਸਾਨੂੰ ਇਹ ਸੁਭਾਗਾ ਸਮਾਪਤ ਹੋਇਆ ਬਾਬਾ ਜੀ ਅਕਸਰ ਤੁਹਾਡੇ ਨਾਮ ਦੇ ਨਾਮ ਦੇ ਨਾਲ ਕੰਟਰੋਵਰਸੀਆਂ ਜੋੜ ਦਿੱਤੀਆਂ ਜਾਂਦੀਆਂ ਨੇ ਕਈ ਤਰ੍ਹਾਂ ਦੀਆਂ ਕਹਿ ਸਕਦੇ ਹਾਂ ਮਿਥਿਆਜ ਹੋ ਐਵੇਂ ਗੱਲਾਂ ਜੋੜ ਦਿੱਤੀਆਂ ਜਾਂਦੀਆਂ ਨੇ ਇਹਨਾਂ ਨੂੰ ਕਿਵੇਂ ਵੇਖਦੇ ਹੋ ਪਰ ਆਪਣੀ ਤੁਸੀਂ ਸੇਵਾ ਵਾਲੇ ਵੀ ਨਿਰੰਤਰ ਚੱਜੀ ਰੱਖੀ ਹੋਈ ਦੇਖੋ ਹਰ ਬੰਦੇ ਦਾ ਆਪਣਾ ਆਪਣਾ ਕਰਮ ਹੈ ਆਪਣਾ ਕਰਮ ਹੈ ਆਪਣੇ ਦੇਸ਼ ਦੀ ਸੇਵਾ ਕਰਨੀ ਆਪਣੇ ਰਾਸ਼ਟਰ ਦੀ ਸੇਵਾ ਕਰਨੀ ਆਪਣੇ ਧਰਮ ਤੇ ਚੱਲਣਾ ਤੇ ਸੱਚ ਤੇ ਡਟ ਕੇ ਪੈਰਾ ਦੇਣਾ ਜੀ ਇਹ ਗੁਰੂ ਨਾਨਕ ਸਾਹਿਬ ਨੇ ਜੋ અપਾਰ ਕਿਰਪਾ ਕੀਤੀ ਅਸੀਂ ਉਤੇ ਪੈਰਾ ਦੇ ਰਹੇ ਨੇ ਉਹ ਆਪਣਾ ਕਰਮ ਕਰ ਰਹੇ ਨੇ ਕਿਉਂਕਿ ਦੇਵਤਿਆਂ ਨੇ ਆਪਣਾ ਕੰਮ ਕਰਨਾ ਦਾਇਤਾ ਨੇ ਆਪਣਾ ਕੰਮ ਕਰਨਾ ਉਹ ਦਾਇਤ ਲੋਕ ਨੇ ਬਾਬਾ ਜੀ ਅਸਲ ਤੁਸੀਂ ਨਿਤਾਲ ਗੋਪਾਲ ਦਾਸ ਜੀ ਕੋ ਰਹਿ ਰਹੇ ਹੋ ਰਾਮ ਮੰਦਰ ਦੇ ਪ੍ਰਧਾਨ ਨੇ ਉਥੇ ਹੋ ਜਿਹੜੀ ਮੰਦਰ ਚ ਤੁਸੀਂ ਸੇਵਾ ਕਰ ਰਹੇ ਹੋ ਉਸੇ ਮੰਦਰ ਦੇ ਨਾਲ ਜੁੜਿਆ ਹੋਇਆ RAM ਮੰਦਰ ਕਹਿ ਸਕਦੇ ਆ RAM ਮੰਦਰ ਦੇ ਵਿੱਚ ਪ੍ਰਾਰਟਿਸ਼ਟਾ ਹੋਣ ਜਾ ਰਹੀ ਹੈਗੀ ਬਾਬਾ ਜੀ ਉੱਥੇ ਜਾ ਰਹੇ ਨੇ ਆਪਣੇ ਸੇਵਕਾਂ ਨਾਲ ਜੀ ਮੈਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸ਼੍ਰੀ ਰਾਮ ਭਗਵਾਨ ਨੇ ਅਪਾਰ ਕਿਰਪਾ ਕੀਤੀ ਕਿ ਮੈਨੂੰ ਉੱਥੇ ਦਾ ਜਿਹੜਾ ਇਨਵੀਟੇਸ਼ਨ ਪ੍ਰਾਪਤ ਹੋਇਆ ਜੀ ਤੇ ਮੈਂ ਇਹਨੂੰ ਬੜਾ ਚਾਹ ਹੈ ਕਿ ਉਸ ਸਾਡੇ ਬਜ਼ੁਰਗਾਂ ਦੀ ਅੱਜ ਕੁਰਬਾਨੀ ਜਿਹੜੀ ਹੈਗੀ ਆ ਉਹ ਜਿਹੜੀ ਸੇਵਾ ਹੈ ਅੱਜ ਸਫਲ ਹੋ ਰਹੀ ਹੈ ਕਿ ਅੱਜ RAM ਮਹਾਰਾਜੀ ਉੱਥੇ ਆ ਰਹੇ ਨੇ ਤੇ ਮੈਨੂੰ ਉਹਨਾਂ ਨੇ ਬੁਲਾਇਆ ਜੇ ਮੇਰੇ ਮਨ ਬੜਾ ਚਾਹ ਬਹੁਤ ਬਹੁਤ ਧੰਨਵਾਦ ਜੀ ਤੇ ਬਾਬਾ ਹਰਜੀਤ ਸਿੰਘ ਜਿਹਨੇ ਲੰਗਰਾਂ ਵਾਲੇ ਦੇ ਨਾਮ ਨਾਲ ਜਾਣ ਜਾਂਦੇ ਨੇ ਯੋਧਿਆ ਚੰਦ ਉਹ ਵੀ ਲੰਗਰ ਲਾ ਦਿੱਤੇ ਗਏ ਨੇ ਪੰਜਾਬੀ ਦਿਲ ਖੋਲ ਕੇ ਹਰ ਜਗ੍ਹਾ ਲੰਗਰ ਲਾ ਦਿੰਦੇ ਨੇ ਫਿਰ ਗੁਰੂ ਦੀ ਸੇਵਾ ਦਾ ਉਹ ਕਹਿ ਸਕਦੇ ਹੋ ਪ੍ਰਾਣਾ ਜੋ ਕਿ ਲਗਾਤਾਰ ਤੁਰਿਆ ਜਾ ਰਿਹਾ 20 ਦੇ ਨਾਲ ਜੋ ਬਾਬਾ ਨਾਨਕ ਨੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਅੱਜ ਵੀ ਗੁਰੂ ਦੇ ਸਿੰਘ ਉਸੇ ਪ੍ਰਥਾ ਨੂੰ ਅੱਗੇ ਤੋਰੇ ਨੇ ਇਸ ਦਰਾਲ ਮੈਨੂੰ ਦਿਓ ਜਾਓ ਤੁਸੀਂ ਅਪਡੇਟਸ ਲਈ ਵੇਖਦੇ ਰਹੋ ਜਗਬਾਣੀ ਟੀਵੀ ਕੈਮਰਾਮੈਨ ਮੋਨੂ ਦਰਾਲ ਮੈਦਲਸ਼ੇ ਜੰਕਚੋਪਰਾ ਆਇਓ ਧਿਆ